ਮੁੰਡੇ ਦੇ ਦਾਦੇ ਨੇ ਮੋੜ ਦਿੱਤਾ ਅੱਠ ਲੱਖ ਰੁਪਇਆ, ਕਹਿੰਦਾ ਮੈਂ ਆਪਣਾ ਪੋਤਾ ਵੇਚਣ ਨਹੀਂ, ਉਸ ਦਾ ਵਿਆਹ ਕਰਨ ਆਇਆ ਹਾਂ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹਾਂ ਵਿੱਚ ਕੁੜੀ ਵਾਲਿਆਂ ਤੋਂ ਮੁੰਡੇ ਵਾਲੇ ਮੂੰਹ ਮੰਗਵਾਂ ਦਾਜ ਲੈਂਦੇ ਹਨ, ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕੁੜੀ ਦੇ ਪਿਓ ਵੱਲੋਂ ਮੁੰਡੇ ਦੇ ਪਿਤਾ ਨੂੰ ਅੱਠ ਲੱਖ ਰੁਪਏ ਦਿੱਤੇ ਜਾਂਦੇ ਹਨ, ਪਰ ਮੁੰਡੇ ਦਾ ਦਾਦਾ ਇਹ ਕਹਿ ਕੇ ਲੈਣ ਤੋਂ ਇਨਕਾਰ ਕਰ ਦਿੰਦਾ ਹੈ ਕਿ ਮੈਂ ਆਪਣੇ ਮੁੰਡੇ ਦਾ ਮੁੱਲ ਨਹੀਂ ਪਾਉਣਾ, ਉਸ ਦਾ ਵਿਆਹ ਕਰਨਾ ਹੈ। ਤੁਸੀਂ ਸਿਰਫ ਕੰਨਿਆਦਾਨ ਕਰੋ, ਜੋ ਕਿ ਸਭ ਤੋਂ ਵੱਡਾ ਦਾਨ ਹੈ, ਪੈਸੇ ਨਾਲ ਕੋਈ ਵੱਡਾ ਨਹੀਂ ਹੁੰਦਾ।
ये पैसे से कोई भी एकता नहीं रहती और पैसे से कोई भी संबंध है ना बनाया हुआ कभी भी।
ताली बजाओ भाई, बहुत बहुत धन्यवाद।
तो आप इन्हें पाछो ग्रहण कराओ और आप इनमें मैं आप हाथ जोड़ माफी मांगा कि आप जो कन्यादान है ये सबसे बड़ा दान है, ये पैसा दान कृपया वापस लेने की कृपा करो। भरत सिंह जी प्लीज। अरे बस मान लिया आपने, बस आज जो।
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।